ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਯਾ bhai ranjit singh Dhadrian wale ਦੀ ਆਪਾਂ ਵੀਡੀਓ ਦੇਖਣ ਲੱਗੇ ਆਂ। ਵੀਡੀਓ ਬਹੁਤ ਜ਼ਿਆਦਾ ਇਮੋਸ਼ਨਲ ਹੈ। ਇਹ ਪਹਿਲੇ ਸੁਣੀ ਹੋਈ ਹੈ, ਬਹੁਤ ਜ਼ਿਆਦਾ ਇਮੋਸ਼ਨਲ ਹੈ। ਮਾਈ ਬਾਪ ਤੇ, ਭੈਣ ਭਰਾਵਾਂ ਤੇ,
ਜ਼ਿੰਦਗੀ ਦਾ ਗੁਜ਼ਾਰਨ ਦਾ ਤਰੀਕਾ, ਹਾਂਜੀ, ਉਹਦੇ ਤੇ ਕਿ ਕਿਸ ਤਰ੍ਹਾਂ ਗੁਜ਼ਾਰਨੀ ਚਾਹੀਦੀ ਏ।
ਤੇ ਕਿੰਨਾਂ ਦੀ ਪਰਵਾਹ ਕਰਨੀ।
ਕਿੰਨਾਂ ਦੀ ਪਰਵਾਹ ਕਰਨੀ ਤੇ ਕਿੰਨਾਂ ਦੀ ਨਹੀਂ ਕਰਨੀ।
ਹਾਂ ਦੋਸਤੋ, ਸਾਡੇ ਨਾਲ ਇਹ ਵੀਡੀਓ ਨੂੰ ਜ਼ਰੂਰ ਸੁਣੋ। ਉਮੀਦ ਹੈ ਕਿ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ।
ਜਦੋਂ ਮੈਂ ਇਹ ਕਹਿਣਾ ਨਾ ਪਰਵਾਹ ਨਾ ਕਰੋ, ਤੇ ਸਾਡੇ ਵਾਲੇ ਸਭ ਤੋਂ ਪਹਿਲਾਂ ਪਰਵਾਹ ਕਿਹਦੀ ਛੱਡਦੇ ਨੇ? ਆਹ ਜਿਹੜੀ ਘਰ ਵਾਲੀ ਜਿਹੜੀ ਮੈਨੂੰ ਟੋਕਦੀ ਜਿਹੀ ਰਹਿੰਦੀ ਏ ਨਾ, ਪਹਿਲਾਂ ਤੇ ਇਹਦੀ ਪਰਵਾਹ ਛੱਡੋ। ਆਹ ਸਿੱਖਦਾ ਏ। ਆਹ ਜਿਹੜਾ ਪਿਓ ਮੇਰਾ ਟੋਕਦਾ ਜਿਹਾ ਰਹਿੰਦਾ ਵੀ ਤੂੰ ਸ਼ਰਾਬ ਨਾ ਪੀ, ਤੂੰ ਐਂ ਨਾ ਕਰ, ਪਹਿਲਾਂ ਤਾਂ ਬੁੱਢੇ ਦਾ ਖਹਿੜਾ ਛੱਡੋ, ਵੀ ਇਹਨੂੰ ਛੱਡੋ ਪਹਿਲਾਂ, ਕਿਉਂਕਿ ਨਜ਼ਾਰੇ ਲਓ। ਸਾਡੇ ਪੰਜਾਬੀਆਂ ਦੇ ਨਜ਼ਾਰਿਆਂ ਦਾ ਅਰਥ ਕੀ ਹੈ? ਡੈਫੀਨੇਸ਼ਨ ਕੀ ਹੈ ਨਜ਼ਾਰਿਆਂ ਦੀ? ਜੇ ਮੈਨੂੰ ਕੋਈ ਬੰਦਾ ਕਹੇ, ਮੈਨੂੰ ਕੋਈ ਬੰਦਾ ਸਵਾਲ ਕਰੇ ਵੀ ਭਾਈ ਸਾਹਿਬ, ਜ਼ਿੰਦਗੀ ਦੇ ਮਜ਼ੇ ਲੈਣੇ ਨੇ, ਤੁਹਾਡੇ ਮਜ਼ਿਆਂ ਦਾ ਡੈਫੀਨੇਸ਼ਨ ਦੱਸੋ ਕੀ, ਵੀ ਮਜ਼ੇ ਮਤਲਬ ਕੀ? ਮੈਂ ਜੇ ਆਪਣੀ ਗੱਲ ਕਰਾਂ ਵੀ ਜ਼ਿੰਦਗੀ ਦੇ ਨਜ਼ਾਰੇ ਲੈਣੇ ਨੇ, ਮਤਲਬ ਮੈਨੂੰ ਜੇ ਕੋਈ ਪੁੱਛੇ ਵੀ ਨਜ਼ਾਰੇ ਕੀ, ਮੈਂ ਨਜ਼ਾਰੇ ਕੀ ਕਹੂੰ? ਮੈਂ ਕਹੂੰਗਾ ਵੀ ਮੈਂ ਕੀਰਤਨ ਕਰਾਂ, ਮੈਂ ਕੀਰਤਨ ਕਰਕੇ ਮੈਨੂੰ ਬੜਾ ਨਜ਼ਾਰਾ ਆਉਂਦਾ ਏ। ਅੱਛਾ, ਕੋਈ ਚੰਗਾ ਬੰਦਾ ਮੇਰੇ ਨਾਲ ਵਿਚਾਰ ਕਰੇ, ਗੱਲਾਂ ਕਰੇ, ਕੁਝ ਮੈਨੂੰ ਸੁਣਾਵੇ, ਸੁਣੇ, ਮੈਨੂੰ ਬੜਾ ਨਜ਼ਾਰਾ ਆਉਂਦਾ ਏ। ਸਫ਼ਰ ਦੇ ਵਿੱਚ ਪਤਾ ਨਹੀਂ ਲੱਗਦਾ, 2-2, 3-3 ਘੰਟੇ, ਬੜਾ ਨਜ਼ਾਰਾ ਆਉਂਦਾ ਏ। ਮੇਰੇ ਨਜ਼ਾਰਿਆਂ ਦੇ ਮੈਂ ਦੱਸਦਾ ਗੱਲ। ਮੈਨੂੰ ਘੁੰਮਣ ਫਿਰਨ ਦਾ ਬੜਾ ਸ਼ੌਂਕ ਹੈ, ਦੁਨੀਆ ਵੇਖਣ ਦਾ। ਦੁਨੀਆ ਵੇਖੀਏ, ਜਾ ਕੇ ਵੇਖੀਏ ਦੁਨੀਆ, ਨਿੱਕੀ ਜਿਹੀ ਜ਼ਿੰਦਗੀ ਹੈ, ਵੇਖ ਲਓ ਵੱਧ ਤੋਂ ਵੱਧ ਅੱਖਾਂ ਰਾਹੀਂ ਵੀ ਕੀ ਕੁਝ ਹੈ ਦੁਨੀਆ 'ਚ। ਅੱਛਾ, ਮੈਨੂੰ ਇਹ ਸ਼ੌਂਕ ਹੈ, ਮੇਰੇ ਨਜ਼ਾਰੇ ਦਾ ਮਤਲਬ ਇਹ ਹੈ। ਹੋਰ ਚਲੋ ਖਾਣ ਪੀਣ ਦਾ ਸ਼ੌਂਕ ਵੀ ਹੋ ਸਕਦਾ। ਮੇਰੇ ਨਜ਼ਾਰਿਆਂ ਦੀ ਡੈਫੀਨੇਸ਼ਨ ਇਹ ਹੈ। ਭਲਾ ਸਾਰੇ ਪੰਜਾਬੀਆਂ ਦਾ ਨਜ਼ਾਰਿਆਂ ਦੀ ਡੈਫੀਨੇਸ਼ਨ ਇਹ ਹੈ? ਸਾਰੇ Punjabi ਜਦੋਂ ਉਹਨਾਂ ਨੂੰ ਐਂ ਕਹਿੰਦੇ ਆ ਵੀ ਆਪਣੇ ਐਸ਼ ਕਰੋ, ਨਜ਼ਾਰੇ ਲਓ, ਆਪਣੀ ਜ਼ਿੰਦਗੀ ਜੀਓ, ਨਜ਼ਾਰੇ ਲਓ, ਤੇ ਸਾਡੇ ਪੰਜਾਬੀਆਂ ਨੂੰ ਸਭ ਤੋਂ ਪਹਿਲਾਂ ਨਜ਼ਾਰੇ ਕਿਹੜੇ ਚੇਤਾ ਆਉਂਦੇ ਨੇ? ਆਹ ਜਿਨ੍ਹਾਂ ਨੇ ਅੰਮ੍ਰਿਤ ਛਕੇ ਨੇ, ਕਿਰਪਾਨਾਂ ਪਾਈਆਂ, ਦਾੜ੍ਹੀਆਂ ਰੱਖੀਆਂ, ਜਿਹੜੇ 10 ਸਾਲ ਪਹਿਲਾਂ ਅੰਮ੍ਰਿਤ ਛਕਿਆ ਪਰਮੇਸ਼ਰ ਦੁਆਰ, 20 ਸਾਲ ਪਹਿਲਾਂ ਛਕਿਆ, 30 ਸਾਲ ਪਹਿਲਾਂ ਕਦੇ, ਉਹਨਾਂ ਨੂੰ ਨਜ਼ਾਰਾ ਪਤਾ ਕਿਹੜਾ ਚੇਤਾ ਆਉਂਦਾ? ਓਏ ਫਲਾਣੇ ਦੇ ਵਿਆਹ ਤੇ ਗਏ ਸੀ, ਓਏ ਉਦੋਂ ਸਾਰੀ ਬੋਤਲ ਹੀ ਪੀ ਗਿਆ ਸੀ ਮੈਂ, ਆਹ ਕਿਆ ਨਜ਼ਾਰਾ ਆਇਆ ਸੀ, ਉਹਦਾ ਨਜ਼ਾਰਾ ਆਹ ਹੈ। ਉਹ ਫਲਾਣੇ ਦੀ ਕੰਧ ਕੋਠੇ ਟੱਪੇ ਸੀ ਉਦੋਂ। ਇਹ ਹੋਰ ਹੀ ਨਜ਼ਾਰਿਆਂ 'ਚ ਪੈ ਗਿਆ, ਇਹਦੇ ਨਜ਼ਾਰਿਆਂ ਦੀ ਡੈਫੀਨੇਸ਼ਨ ਹੀ ਵੱਖਰੀ ਹੈ। ਫਰਕ ਹੈ ਇਸ ਦਾ, ਨਜ਼ਾਰੇ ਨਜ਼ਾਰੇ ਵਿੱਚ ਫਰਕ ਹੈ।
ਪਰਵਾਹ ਨਾ ਕਰੋ ਕਿਸੇ ਦੀ। ਆਪਾਂ ਇਹ ਗੱਲ ਦੀਵਾਨਾਂ 'ਚ ਬਹੁਤ ਵਾਰ ਕਹੀ ਹੈ, ਪਰ ਕੀ ਉਹਦੀ ਪਰਵਾਹ ਵੀ ਨਹੀਂ ਕਰਨੀ ਜਿਹੜਾ ਤੁਹਾਡੀ ਪਰਵਾਹ ਕਰਦਾ? ਕੀ ਤੁਸੀਂ ਉਹਦੀ ਪਰਵਾਹ ਵੀ ਨਹੀਂ ਕਰਨੀ? ਮੇਰਾ ਇੱਕ ਸਵਾਲ ਹੈ ਤੁਹਾਨੂੰ ਸਾਰਿਆਂ ਨੂੰ, ਸਾਰੇ ਆਪਣੇ ਆਪਣੇ ਮਨਾਂ 'ਚ ਝਾਤੀ ਮਾਰੋ। ਤੇਰੇ ਦੁਨੀਆ ਵਿੱਚ ਨਾ ਹੋਣ ਤੇ ਜਿਸ ਨੂੰ ਸਭ ਤੋਂ ਵੱਧ ਫਰਕ ਪਏਗਾ ਵੀ ਤੂੰ ਦੁਨੀਆ 'ਚ ਹੁਣ ਰਿਹਾ ਨਹੀਂ, ਤੇਰੇ ਦੁਨੀਆ ਵਿੱਚ ਨਾ ਹੋਣ ਤੇ, ਤੂੰ ਮਰ ਜਾਏਂ, ਮੈਂ ਮਰ ਜਾਂ, ਆਪਾਂ ਸਾਰੇ ਸੋਚੋ, ਜਿੰਨੀਆਂ ਬੀਬੀਆਂ ਬੈਠੀਆਂ, ਵੀਰ ਬੈਠੇ, ਮਨਾਂ 'ਚ ਝਾਤੀ ਮਾਰੋ, ਉਹ ਕੌਣ ਹੈ ਜਿਹਨੂੰ ਤੇਰੇ ਮਰ ਜਾਣ ਤੇ ਸਭ ਤੋਂ ਵੱਧ ਫਰਕ ਪਵੇਗਾ? ਸੋਚੋ, ਆਪਣਾ ਆਪਣਾ ਲਿਆਓ ਆਪਣੇ ਸਾਹਮਣੇ, ਇੱਕ ਲਿਆਓ।
ਬੁੱਢੀ ਦੇ ਮਾਂ ਪਿਓ।
ਬੀਬੀਓ, ਤੁਸੀਂ ਵੀ ਲਿਆਓ ਵੀ ਤੇਰੇ ਮਰਨ ਤੇ ਜਿਹਨੂੰ ਸਭ ਤੋਂ ਵੱਧ ਫਰਕ ਪਊ, ਵੀ ਤੂੰ ਜਦੋਂ ਮਰ ਗਈ ਜਾਂ ਤੂੰ ਮਰ ਗਿਆ ਜਾਂ ਮੈਂ ਮਰ ਗਿਆ, ਮੇਰੇ ਮਰਨ ਤੇ ਸਾਰੇ ਆਪਣੇ ਆਪਣੇ ਮਨਾਂ 'ਚ ਸੋਚੋ ਵੀ ਉਹ ਕੌਣ ਹੈ ਜਿਸ ਨੂੰ ਮੇਰੇ ਮਰਨ ਤੇ ਸਭ ਤੋਂ ਵੱਧ ਫਰਕ ਪਏਗਾ। ਆ ਗਿਆ ਸਾਹਮਣੇ? ਬਸ ਫਿਰ ਜਿਹੜਾ ਮੇਰੇ ਮਰਨ ਤੇ ਜਿਹਨੂੰ ਫਰਕ ਪਏਗਾ ਨਾ, ਅੱਜ ਤੋਂ ਬਾਅਦ ਮੈਂ ਉਹਦੇ ਲਈ ਜੀਣਾ, ਬਾਕੀਆਂ ਦੀ ਪਰਵਾਹ ਛੱਡ ਦਿਓ।
ਕਿਆ ਕੁਲੀਆ।
ਸਭ ਤੋਂ ਵੱਧ ਫਰਕ ਪਏਗਾ ਜਿਹਨੂੰ ਤੇਰੇ ਮਰਨ ਤੇ। ਪਰ ਪ੍ਰੋਬਲਮ ਪਤਾ ਕੀ ਹੈ? ਅਸੀਂ ਉਹਨਾਂ ਲਈ ਜੀਨੇ ਆਂ ਜਿਨ੍ਹਾਂ ਨੂੰ ਤੇਰੇ ਮਰੇ ਤੇ ਵੀ ਫਰਕ ਨਹੀਂ ਪੈਣਾ, ਤੇਰੇ ਜਿਉਂਦੇ ਤੇ ਵੀ ਫਰਕ ਨਹੀਂ ਕੋਈ। ਉਹ ਕੀ ਕਹੂ, ਉਹ ਕੀ ਕਹੂ, ਉਹ ਕੀ ਕਹੇਗਾ, ਉਹ ਕੀ ਕਹੇਗਾ, ਉਹ ਕੀ ਕਹੇਗਾ। ਪਰ ਜਿਹੜੇ ਤੁਹਾਡੀ ਪਰਵਾਹ ਕਰਦੇ ਆ ਨਾ, ਜਿਹਨੂੰ ਤੇਰੇ ਮਰਨ ਤੇ ਫਰਕ ਪਊ, ਤੈਨੂੰ ਉਹਦੇ ਲਈ ਜੀਣਾ ਚਾਹੀਦਾ। ਜਿਹੜਾ ਤੇਰੇ ਮਰਨ ਤੇ ਰੁਲ ਜੂ, ਤੈਨੂੰ ਉਹਦੇ ਲਈ ਜੀਣਾ ਚਾਹੀਦਾ। ਜਿਹੜਾ ਤੇਰੀ ਵੇਟ ਕਰਦਾ, ਭਾਵੇਂ ਉਹ ਤੇਰਾ ਕੁੱਤਾ ਹੀ ਹੋਵੇ, ਤੈਨੂੰ ਉਹਦੇ ਲਈ ਜੀਣਾ ਚਾਹੀਦਾ। ਤੈਨੂੰ ਉਹਦੀ ਪਰਵਾਹ ਕਰਨੀ ਚਾਹੀਦੀ ਹੈ ਜਿਹੜਾ ਤੇਰੀ ਪਰਵਾਹ ਕਰਦਾ। ਆਈ ਸਮਝ?
ਤੁਹਾਡੇ ਬੱਚੇ ਆ, ਏਦਾਂ ਹੱਥ ਕਰਦੇ, "ਡੈਡੀ ਆ ਜਾ, ਆ ਜਾ।" ਤੂੰ ਉਹਦੇ ਲਈ ਜੀ ਯਾਰ। ਮੈਨੂੰ ਫਲਾਣਾ ਐਂ ਕਹਿੰਦਾ ਐ, ਮੈਨੂੰ ਫਲਾਣਾ ਐਂ ਕਹਿੰਦਾ, ਤੂੰ ਕੀ ਲੈਣਾ ਦੱਸ? ਤੇਰੇ ਮਰੇ ਤੇ ਕੋਈ ਫਰਕ ਨਹੀਂ ਪੈਣਾ। ਜਾਣਗੇ, ਨਕਲੀ ਹੰਝੂ ਵਹਾਉਣਗੇ, 4 ਦਿਨ ਤੈਨੂੰ ਯਾਦ ਕਰਨਗੇ, ਉਹ ਹੋ ਗਿਆ, ਸਾੜ ਕੇ ਸੰਸਕਾਰ ਕਰਕੇ ਘਰ ਮੁੜ ਆਉਣਗੇ, ਗੱਲ ਖਤਮ। ਪਰ ਕੁਛ ਨੇ ਜਿਹੜੇ ਕਹਿਣਗੇ, ਤੇਰੇ ਬਿਨਾਂ ਘਰ ਖਾਲੀ ਹੋ ਗਿਆ, ਤੇਰੇ ਬਿਨਾਂ ਘਰ ਉੱਜੜ ਗਿਆ, ਤੇਰੇ ਬਿਨਾਂ ਘਰ ਸੁੰਨਾ ਲੱਗਦਾ, ਤੇਰੇ ਬਿਨਾਂ ਘਰ 'ਚ ਜੀ ਨਹੀਂ ਲੱਗਦਾ। ਉਹਨਾਂ ਸਾਰਿਆਂ ਨੂੰ ਯਾਦ ਕਰੋ, ਉਹਨਾਂ ਲਈ ਜੀਓ। ਫਿਰ ਉਹਨਾਂ ਦੀ ਪਰਵਾਹ ਕਿਉਂ ਕਰਦੇ ਹੋ ਜਿਨ੍ਹਾਂ ਨੂੰ ਤੇਰੇ ਜੰਮਣ ਨਾਲ, ਜਿਉਣ ਨਾਲ ਫਰਕ ਨਹੀਂ, ਮਰਨ ਨਾਲ ਫਰਕ ਨਹੀਂ? ਜਿਹਨੂੰ ਫਰਕ ਪੈਂਦਾ ਉਹਦੇ ਵੱਲ ਸੋਚੋ। ਤੇ ਇੱਕ ਗੱਲ ਯਾਦ ਰੱਖਿਓ, ਜਿਸ ਬੰਦੇ ਨੂੰ ਤੇਰੀ ਪਰਵਾਹ ਹੈ, ਤੈਨੂੰ ਉਹਦੀ ਪਰਵਾਹ ਕਰਨੀ ਚਾਹੀਦੀ ਹੈ। ਉਹਦੀ ਪਰਵਾਹ ਨਾ ਕਰ ਜਿਹਨੂੰ ਤੇਰੀ ਪਰਵਾਹ ਨਹੀਂ, ਪਰ ਜਿਸ ਨੂੰ ਤੇਰੀ ਪਰਵਾਹ ਹੈ, ਉਹਦੀ ਪਰਵਾਹ ਕਰ। ਜਿਸ ਨੂੰ ਫਿਕਰ ਹੈ ਤੇਰਾ ਸਰੀਰ, ਲੀਵਰ ਖਰਾਬ ਨਾ ਹੋ ਜਾਏ, ਸ਼ਰਾਬ ਨਾ ਪੀ, ਉਹਦੀ ਪਰਵਾਹ ਕਰ। ਜਿਹੜੀ ਤੈਨੂੰ ਝਿੜਕ ਝਿੜਕ ਕੇ ਕਹਿੰਦੀ ਹੈ ਜਾਂ ਲੜ ਲੜ ਕੇ ਕਹਿੰਦੀ ਹੈ ਵੀ ਤੂੰ ਨਾ ਏਦਾਂ ਕਰਿਆ ਕਰ, ਨਾ ਏਦਾਂ ਕਰਿਆ ਕਰ, ਅਸਲ ਵਿੱਚ ਉਹ ਕਹਿਣਾ ਇਹ ਚਾਹੁੰਦੀ ਹੈ, ਜੇ ਤੂੰ ਮਰ ਗਿਆ, ਮੇਰਾ ਸਰਨਾ ਨਹੀਂ ਤੇਰੇ ਬਿਨਾਂ। ਜੇ ਤੂੰ ਮਰ ਗਿਆ, ਬੜਾ ਔਖਾ ਹੋ ਜਾਣਾ। ਪਰ ਮੈਂ ਜਦੋਂ ਕਹਿੰਦਾ ਨਾ ਡੈਫੀਨੇਸ਼ਨ, ਸਾਡੇ ਤੇ ਨਜ਼ਾਰੇ, ਜ਼ਿੰਦਗੀ ਜੀ ਲਓ, ਜ਼ਿੰਦਗੀ ਜੀਣ ਦਾ ਮਤਲਬ ਹੀ ਸਾਡੇ ਤੇ ਇਹ ਬਣਿਆ ਪਿਆ, ਪਾਰਟੀਆਂ ਕਰੋ। ਪੰਜਾਬੀਆਂ ਦੇ ਨਜ਼ਾਰੇ ਇਹੋ ਹੀ ਨੇ, ਏਦਾਂ ਨਜ਼ਾਰੇ ਹੁੰਦੇ ਆ। ਬਾਬੇ ਫਰੀਦ ਨੂੰ ਪੁੱਛਿਆ, ਬਾਬਿਆ ਫਰੀਦਾ, ਓਏ ਤੂੰ ਜਵਾਨੀ ਜਵੂਨੀ ਮਾਣਦਾ ਹੀ ਨਹੀਂ, ਮੁੰਡੇ ਤੁਰੇ ਫਿਰਦੇ ਨੇ ਲੋਕ, ਕਦੇ ਉਹ ਕਰ, ਕਦੇ ਆਹ ਕਰ, ਕਦੇ ਆਹ ਕਰ, ਨਜ਼ਾਰੇ ਲੈਂਦੇ ਫਿਰਦੇ ਆ। ਕਹਿੰਦੇ ਤੇਰਾ ਤੇ ਜੋਬਨ ਚੱਲਿਆ, ਤੇਰੀ ਜਵਾਨੀ ਤੇ ਚੱਲੀ ਐ, ਤੇਰਾ ਸਾਰਾ ਜੋਬਨ, ਤੂੰ ਤੇ ਜਵਾਨੀ ਐਈਂ ਲੰਘਾ ਲਈ ਸਾਰੀ ਆਪਣੀ। ਤੇ ਬਾਬਾ ਫਰੀਦ ਸਾਹਿਬ ਕਹਿੰਦੇ ਐ, ਜੋਬਨ ਜਾਂਦੇ ਨਾ ਡਰਾਂ। ਅਸੀਂ ਲੋਕਾਂ ਵਾਂਗੂ ਜਵਾਨੀਆਂ ਮਾਣਨੀਆਂ ਨਹੀਂ, ਲੋਕਾਂ ਵਾਲੇ ਪੁੱਠੇ ਕੰਮ ਨਹੀਂ ਕਰਨੇ। ਸਾਡੇ ਨਜ਼ਾਰਿਆਂ ਦੀ ਡੈਫੀਨੇਸ਼ਨ ਹੋਰ ਹੈ। ਭਾਈ ਦਇਆ ਸਿੰਘ ਕਹਿੰਦਾ, ਮੇਰੇ ਨਜ਼ਾਰਿਆਂ ਦੀ ਡੈਫੀਨੇਸ਼ਨ ਹੋਰ ਹੈ।
ਭਾਈ ਮਰਦਾਨਾ ਕਹਿੰਦਾ, ਮੇਰੇ ਨਜ਼ਾਰਿਆਂ ਦੀ ਡੈਫੀਨੇਸ਼ਨ ਹੋਰ ਹੈ। ਗੁਰੂ ਨਾਨਕ ਕਹਿੰਦਾ, ਰਬਾਬ ਵਜਾ, ਮੈਂ ਰਬਾਬ ਚੱਕ ਲੈਨਾ, ਭਾਵੇਂ ਭੁੱਖਾ ਹੋਵਾਂ, ਭਾਵੇਂ ਔਖਾ ਹੋਵਾਂ, ਭਾਵੇਂ ਸੌਖਾ ਹੋਵਾਂ, ਮੇਰੇ ਨਜ਼ਾਰਿਆਂ ਦੀ ਡੈਫੀਨੇਸ਼ਨ ਹੋਰ ਹੈ। ਮੈਂ ਲੋਕਾਂ ਵਾਂਗੂ ਨਜ਼ਾਰੇ ਨਹੀਂ ਲੈਂਦਾ। ਬਾਬਾ ਕਹਿੰਦਾ ਹੈ, ਮੈਂ ਸੱਤ ਬਚਨ ਕਹਿ ਦੇਨਾ, ਮੈਂ ਰਬਾਬ ਵਜਾਉਣਾ, ਮੈਨੂੰ ਇਹਦੇ 'ਚ ਹੀ ਨਜ਼ਾਰਾ ਆਉਂਦਾ ਹੈ। ਪਰਿਭਾਸ਼ਾ ਵੱਖਰੀ ਹੈ ਸਾਡੀ। ਡੈਫੀਨੇਸ਼ਨ ਵੱਖਰੀ ਹੈ। ਲੋਕਾਂ ਦੀਆਂ ਜਵਾਨੀਆਂ ਉਹ ਹੋਰ ਤਰ੍ਹਾਂ ਮਾਣਦੇ ਆ ਜਵਾਨੀ, ਅਸੀਂ ਹੋਰ ਤਰ੍ਹਾਂ ਮਾਣਦੇ ਆਂ। ਅਸੀਂ ਉਵੇਂ ਮਾਣਦੇ ਆਂ ਜਿਵੇਂ ਸਾਨੂੰ ਸਾਡਾ ਗੁਰੂ ਕਹਿੰਦਾ ਹੈ। ਅਸੀਂ ਬੇਪੀਰੇ ਨਹੀਂ ਹਾਂ, ਅਸੀਂ ਬੇਮੁਰਸ਼ਿਦੇ ਨਹੀਂ ਹਾਂ, ਅਸੀਂ ਬੇਗੁਰੇ ਨਹੀਂ ਹਾਂ। ਅਸੀਂ ਕਿਸੇ ਗੁਰੂ ਵਾਲੇ ਆਂ, ਕਿਸੇ ਗੁਰੂ ਦੇ ਆਂ, ਕਿਸੇ ਪੀਰ ਦੇ ਆਂ, ਕਿਸੇ ਮੁਰਸ਼ਿਦ ਦੇ ਆਂ। ਅਸੀਂ ਉਵੇਂ ਜ਼ਿੰਦਗੀ ਜੀਂਦੇ ਆਂ ਜਿਵੇਂ ਉਹ ਕਹਿੰਦਾ। ਅਸੀਂ ਉਵੇਂ ਨਜ਼ਾਰੇ ਲੈਣੇ ਨੇ ਜਿਵੇਂ ਉਹਨੇ ਦੱਸਿਆ। ਜੋਬਨ ਜਾਂਦੇ ਨਾ ਡਰਾਂ, ਜੇ ਸ਼ੈ ਪ੍ਰੀਤ ਨਾ ਜਾਏ, ਫਰੀਦਾ ਕੀਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ। ਬਾਬਾ ਫਰੀਦ ਸਾਹਿਬ ਕਹਿੰਦੇ ਨੇ, ਕਹਿੰਦੇ ਜੋਬਨ ਚੱਲਿਆ ਹੋਏ, ਓਏ ਤੂੰ ਤੇ ਜਵਾਨੀ ਗਈ, ਜਵਾਨੀ ਗਈ। ਕਹਿੰਦੇ ਜਾਂਦੀ ਏ ਜਾਵੇ ਜਵਾਨੀ, ਸਾਨੂੰ ਨਹੀਂ ਫਰਕ ਪੈਂਦਾ।
ਯਾਹੀਆ, ਵਾਕਈ ਉਲਟੀ ਗੰਗਾ ਬਹਿ ਰਹੀ ਹੈ ਕਿ ਜਿਹੜਾ ਤੁਹਾਡੇ ਨਾਲ ਮੁਖਲਸ ਹੈ ਜਾਂ ਜਿਹੜਾ ਤੁਹਾਡਾ ਚੰਗਾ ਚਾਹੁੰਦਾ ਹੈ, ਯਾਨੀ ਕਿ ਮਾਂ ਪਿਓ ਜਾਂ ਬੀਵੀ ਬੱਚੇ, ਜਿਨ੍ਹਾਂ ਦੇ ਵਿੱਚ ਤੁਹਾਡੀ ਇੱਕ ਕਦਰ ਹੈ, ਤੇ ਆਪਾਂ ਉਹਨਾਂ ਤੋਂ ਹੀ ਜਾਨ ਛੁਡਾ ਰਹੇ ਹਾਂ। ਹਾਂਜੀ। ਯਾਨੀ ਕਿ ਆਪਾਂ ਕਹਿੰਦੇ ਕਿ ਇਹ ਹੀ ਸਾਡੇ ਮਗਰ ਲੱਗੇ ਰਹਿੰਦੇ ਨੇ, ਕਿ ਇਹ ਹੀ ਸਾਨੂੰ ਹਰ ਗੱਲ ਤੋਂ ਟੋਕਦੇ ਰਹਿੰਦੇ ਨੇ।
ਹਾਂਜੀ, bhai ranjit singh Dhadrian wale ਦੀ ਇਹ ਵੀਡੀਓ ਸੀ ਤੇ ਥੋੜ੍ਹੀ ਜਿਹੀ ਜ਼ਿਆਦਾ ਹੀ ਸੀਰੀਅਸ ਤੇ ਇਮੋਸ਼ਨਲ ਵੀ।
ਇਮੋਸ਼ਨਲ, ਇਮੋਸ਼ਨਲ। ਪਹਿਲਾਂ ਸ਼ੁਰੂ ਚ ਸਟਾਰਟਿੰਗ ਚ ਵਾਹਵਾ।
ਇਹਨਾਂ ਦਾ ਬਿਆਨ ਕਰਨ ਦਾ ਨਾ ਤਰੀਕਾ ਬਹੁਤ ਅੱਛਾ ਹੈ। ਤੇ ਅਗਰ ਇਹਨਾਂ ਨੂੰ ਦੇਖਿਆ ਜਾਵੇ ਨਾ ਤੇ ਇਹ ਮਜ਼ਹਬ ਇੱਕ ਪਤਾ ਨਹੀਂ ਉਹਦੇ ਹਿਸਾਬ ਨਾਲ ਇਹ ਸਹੀ ਨੇ ਜਾਂ ਨਹੀਂ, ਕਥਾ ਜਾਂ ਕੀਰਤਨ ਕਰਦੇ, ਲੇਕਿਨ ਅਗਰ ਇਨਸਾਨੀਅਤ ਦੇ ਹਿਸਾਬ ਨਾਲ ਦੇਖਿਆ ਜਾਵੇ ਨਾ ਜਾਂ ਮੋਟੀਵੇਸ਼ਨ ਦੇ ਹਿਸਾਬ ਨਾਲ ਦੇਖਿਆ ਜਾਵੇ ਤੇ ਬਹੁਤ ਪਿਆਰੇ ਤਰੀਕੇ ਨਾਲ ਇਹ ਸਮਝਾਉਂਦੇ ਨੇ ਜ਼ਿੰਦਗੀ ਦੇ ਬਾਰੇ, ਆਪਣੇ ਮਤਲਬ ਕਿ ਮਸਲਕ, ਆਪਣੇ ਮਜ਼ਹਬ ਦੇ ਬਾਰੇ ਬੜੇ ਅੱਛੇ ਤਰੀਕੇ ਨਾਲ ਇਹ ਕਥਾ ਕਰਦੇ ਨੇ।
ਯਾਹੀਆ, ਮੈਨੂੰ ਯਾਦ ਹੈ ਕਿ ਜਦੋਂ ਮੈਂ ਨਾ ਛੋਟਾ ਹੁੰਦਾ ਸੀ ਤੇ ਅੱਬੂ ਨੇ ਕਿਸੇ ਗੱਲ ਤੋਂ ਰੋਕਣਾ ਜਾਂ ਇਸ ਤਰ੍ਹਾਂ ਮਨ੍ਹਾ ਕਰਨਾ, ਤੇ ਉਹ ਇੱਕ ਵਾਰੀ ਇੰਜ ਲੱਗਣਾ, ਯਾਨੀ ਕਿ ਹੁਣ ਜਿਵੇਂ ਮਿਸਾਲ ਦੇ ਤੌਰ ਤੇ ਕਿਤੇ ਮੇਲਾ ਲੱਗਾ ਤੇ ابو نوں کہنا کہ جانا سی میلے تے، تے ابو نے کہنا، "آہ تھوڑی جیہی کنک وڈھا جا یا تھوڑا جیہا کم کرا جا"، تے اوہ اونج ای چھڈ کے چلے جانا۔ ٹھیک اے، اوہ تے کبڈی ویکھنی اے اس طرح۔ اوہ مطلب کہن دا کہ ہن اوہ سمجھ آندی کہ ہن ابو نہیں رہے اس دنیا دے وچ، تے اس طرح اوہ لگدا کہ اک دنیا دے وچ نا اک خلا، اک سپیس آ گئی اے۔ اوہ ای جیہڑا تہاڈا سب توں زیادہ ہمدرد وڈا سی، اوہ ای جیہڑا تہاڈے نال سب توں زیادہ وفادار سی، یعنی کہ اک جیہڑا سہارا بندے دا ہوندا اے، اوہ مطلب کہ چلا جاندا۔
ایہی چیز سمجھا رہے سن bhai ranjit singh کہ تسیں اوہناں واسطے جیو جنہاں نوں
جیہڑی تہاڈی پرواہ کردے نیں۔
تہاڈی پرواہ کردے نیں تے جنہاں نوں تہاڈی ਸਭ توں زیادہ ضرورت اے تے پرواہ اے۔ جیہڑے اگر تسیں نہ رہے تے جنہاں نوں ਸਭ توں زیادہ مشکل آنی اے یا پریشانی آنی اے، اوہناں واسطے جیو، نہ کہ لوک کی کہن گے۔ جیویں اک معاشرے چ چلدا، میرے شریک کی کہن گے، میرے رشتے دار کی کہن گے، میرے برادری والے کی کہن گے۔ تسیں ایہہ سوچو کہ تہاڈے بچے کی سوچ رہے نیں، اوہناں واسطے کی بہتر اے، تہاڈے والدین واسطے کی بہتر اے، تہاڈی گھر والی واسطے کی بہتر اے، تہاڈے بھین بھراواں واسطے جیہڑے نزدیکی رشتے نیں، اوہناں واسطے کی بہتر اے۔ اوس حساب نال جیو گے تے تہانوں زندگی دا اصل مزہ آئے گا۔ کیونکہ لوکاں دیاں تے جیہڑیاں تسیں جنہاں واسطے جی رہے جے، اوہناں دیاں تے خواہشاں ਡੇ ਬਾਈ ਡੇ بدل جانی۔
اوہ بدل جاندے، اوہ اوہناں دی
اج تہاڈے کول ایکسپیکٹیشن اوہناں دی ہور اے، اوہ تہاڈے کول ہور امید لا کے بیٹھے، کل نوں کوئی ہور امید لا لین گے، پرسوں نوں اوہناں نوں کوئی ہور ہوئے گا کہ تسیں اوہناں دیاں امیداں تے نہیں پورے اتر
پورے نہیں اتر سکدے۔ تے کیوں نہ کہ اوہناں دیاں امیداں تے پورے اتر جائیے، جیہڑے کہ کجھ خاص نیں، کوئی دو چار نیں، تن چار نیں۔ یا کیا آپاں اس چیز نوں پروردگار دے نال ٹیلی کر سکنے آں؟ ہاں جی۔ یعنی کہ اوہ وی اپنی کنی پرواہ کردا اے، اوہ وی اپنے تے کنا کرم کردا اے، تے آپاں اوہدے واسطے کچھ نہیں کردے۔
کیونکہ اسلام دے وچ ایہہ کہیا جاندا کہ جیہڑا رب اے تہاڈا، اوہ 70 ماواں نالوں زیادہ پیار کردا بندے نال۔ تسیں آپے حساب لا لو کہ اک ماں دا کنا پیار ہوندا اپنے بچے نال، تے جیہڑا رب اے اوہ 70 ماواں نالوں وی زیادہ پیار کردا۔
ہاں، تے کہندے نیں کہ فاذکرونی اذکرکم، یعنی کہ اللہ تعالیٰ کہندا کہ تسیں میرا ذکر کرو گے تے میں تہاڈا ذکر کراں گا۔ واشکروا لی ولا تکفرون، یعنی کہ تسیں میرا شکر ادا کرو تے کفر نہ کرو۔ کفر مطلب میریاں نعمتاں دا کفران، اوہنوں اوہنوں جھٹلاؤ نہ، جیہڑیاں میں نعمتاں انکاری نہ بنو۔
مطلب کہ جھٹلاؤ نہ۔ انکاری نہ بنو۔ جو تہانوں دتا
تے ایہدا یہی آسان حل ایہہ ہوندا کہ اوہدی بندگی کریے تے اوہدے اگے متھا ٹیکیے۔ دوستو، ویڈیو کافی زیادہ ایموشنل سی تے dhadrian wale دی، تے اچھا جیہا کمنٹ ضرور کریا جے تاکہ ساڈی ویڈیو جیہڑی اے اوہ مزید اپریشیئیٹڈ ہووے۔
تے زیادہ تر لوکاں نے، جنے تسیں اچھے کمنٹس کرو گے، لائکس کرو گے، اوس حساب نال ویڈیو زیادہ پھیلدی اے۔
اک ہور اے کہ جیہڑا بھائی سب اچھے کمنٹ کرے گا یا جیندا کمنٹ سب توں اچھا ہوئے گا، آپاں اگلی ویڈیو دے وچ اوہدا نام، اوہدا کمنٹ شو کراں گے تے اوہنوں آپاں اوہدے نال باقاعدہ رابطہ کراں گے اوہدے واٹس ایپ نمبر تے۔ تے امید اے کہ تہانوں دوستو ویڈیو پسند آئی ہوئے گی۔ ਅੱਲਾ ਨਿਗਹਿਬਾਨ।